ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ YouTube channel ਤੇ। ਹੋਰ ਜੀ ਠੀਕ ਹੋ? ਲਓ ਜੀ, ਬੋਰ ਹੋ ਗਿਆ ਸੀ ਚਾਰ ਸੌ ਤੀਹ ਫੁੱਟ, ਸਮਾਨ ਆ ਗਿਆ ਜੀ ਆਪਣੇ ਲਵੇ। ਚਾਲੀ ਫੁੱਟ ਫਿਲਟਰ, ਦੋ ਦਸ ਦਸ ਦੇ ਨੇ, ਇੱਕ ਵੀਹ ਫੁੱਟ ਦਾ। ਤੇ ਇੱਧਰ ਪਏ ਨੇ ਜੀ ਪੈਪ। ਪਿਆ ਜੀ ਮਾਲ।
ਲੈ ਉੱਤੇ ਬਹਿ ਜਾ, ਮੈਂ ਫੋਟੋ ਖਿੱਚ ਦਿੰਨਾ।
ਹਾਂ ਜੀ, ਫੋਟੋ ਖਿੱਚਣੀ ਆ ਇਹਦੇ?
ਫੋਟੋ ਖਿੱਚ ਦਿੰਦਾ, ਉੱਤੇ ਬਹਿ ਜਾ।
ਅੱਛਾ, ਆ ਲੈ ਵੀ ਆ ਗਿਆ ਜੀ ਸਮਾਨ ਆਪਣਾ ਚਾਰ ਸੌ ਤੀਹ ਫੁੱਟ। ਬੋਰ ਲੱਗ ਗਿਆ ਜੀ, ਬੋਰ ਹੋ ਗਿਆ। ਬੋਕੀ ਲਾ ਰਹੇ ਹਾਂ ਸਫਾਈ ਵਾਸਤੇ। ਹਾਂਜੀ ਦੋਸਤੋ, ਲਾਗੇ ਸਮਾਨ ਪਾਉਣ ਆਪਾਂ। ਪਹਿਲਾ ਪੈਪ ਫਿਲਟਰ ਦਾ, ਫਿਲਟਰ ਪਾ ਦਈਏ ਜੀ ਪਹਿਲਾਂ, ਉਸ ਤੋਂ ਬਾਅਦ ਪਾਵਾਂਗੇ ਜੀ ਪੱਕਾ। ਲਓ ਜੀ, ਛੇ ਪੈਪ ਪਾਤੇ, ਬਾਕੀ ਆ ਰਹਿੰਦੇ ਨੇ। ਤੁਸੀਂ ਆਪ ਹਿਸਾਬ ਲਾ ਲਓ ਖਾਸੇ ਪੈਣੇ ਵਾਲੇ ਦਾ। ਲਓ ਜੀ, ਬੜੀ ਸੇਵਾ ਕਰਦੇ ਨੇ, ਚਾਹ ਲੈ ਕੇ ਆਏ ਨੇ ਸਾਡੇ ਵਾਸਤੇ। ਸਤਿ ਸ਼੍ਰੀ ਅਕਾਲ ਜੀ, ਹੋ ਠੀਕ ਹੋ ਜੀ?
ਇੱਕ ਮਿੰਟ ਹੋਲਡ ਰੱਖਿਓ। ਹਾਂਜੀ, ਐਨ ਵਧੀਆ ਜੀ।
ਅੱਛਾ, ਹੋਰ ਚਾਹ ਲੈ ਕੇ ਆਏ ਹੋ?
ਹਾਂਜੀ ਹਾਂ, ਚਾਹ ਲੈ ਕੇ ਆਏ ਜੀ ਮਿਸਤਰੀ ਸਾਹਿਬ ਲਈ।
ਅੱਛਾ, ਠੀਕ ਹੈ।
ਇਹ ਬੰਦੇ ਬਹੁਤ ਵਧੀਆ ਬੋਰ ਕਰਦੇ ਨੇ ਜੀ। ਕਿਸੇ ਨੇ ਵੀ ਪਾਣੀ ਵਾਲਾ ਬੋਰ ਕਰਾਉਣਾ ਹੋਵੇ ਇਹਨਾਂ ਨਾਲ ਸੰਪਰਕ ਕਰੇ।
ਅੱਛਾ ਜੀ, ਹਾਂ ਠੀਕ ਹੈ ਜੀ,
ਬਹੁਤ ਹੀ ਵਧੀਆ ਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਤੁਹਾਨੂੰ ਕੰਮ ਕਰਕੇ ਦੇਣਗੇ।
ਠੀਕ ਹੈ ਜੀ। ਬਾਕੀ ਜੇ ਬੋਰ ਕਰਾਉਣਾ ਹੋਵੇ ਤਾਂ ਕੰਟੈਕਟ ਕਰਨਾ।
ਹਾਂ, ਬੋਰ ਕਰਾਉਣਾ ਹੋਵੇ ਤਾਂ ਇਹਨਾਂ ਨੂੰ ਫੋਨ ਕਰੋ, ਇਹਨਾਂ ਨਾਲ ਸੰਪਰਕ ਕਰੋ।
ਹਾਂ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਸਾਨੂੰ ਬਹੁਤ ਚੰਗਾ ਲੱਗਿਆ ਜੀ ਇਹਨਾਂ ਨਾਲ ਕੰਮ ਕਰਾ ਕੇ।
ਹੂੰ,
ਅਸੀਂ ਨਾਭੇ ਸ਼ਹਿਰ ਦੇ ਵਿੱਚ ਖੜੇ ਆ, ਰਾਣੀ ਬਾਗ ਕਲੋਨੀ 'ਚ, ਤੇ ਅਸੀਂ ਆਪਣੇ ਘਰ ਦੇ ਲਈ ਬੋਰ ਲਵਾਇਆ ਤੇ ਚਾਰ ਸੌ ਤੀਹ ਫੁੱਟ ਬੋਰ ਇਹਨਾਂ ਨੇ ਕਰਕੇ ਦਿੱਤਾ ਸਾਨੂੰ, ਤੇ ਬਹੁਤ ਹੀ ਵਧੀਆ ਸਰਵਿਸ ਲੱਗੀ, ਬਹੁਤ ਹੀ ਘੱਟ ਸਮੇਂ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ ਜੀ।
ਠੀਕ ਹੈ ਜੀ, ਠੀਕ ਹੈ। ਚਲੋ, ਬਹੁਤ ਵਧੀਆ ਜੀ, ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ ਬਹੁਤ।
ਤੁਸੀਂ ਵੀ ਬਹੁਤ ਸੇਵਾ ਕੀਤੀ ਸਾਡੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਚੰਗੇ ਬੰਦੇ ਦੀ ਸੇਵਾ ਹੋ ਹੀ ਜਾਂਦੀ ਹੈ ਜੀ ਆਪਣੇ ਆਪ।
ਠੀਕ ਹੈ ਜੀ, ਠੀਕ ਹੈ ਜੀ, ਓਕੇ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਚੰਗੇ ਬੰਦੇ ਨੇ।
ਚਲੋ ਠੀਕ ਹੈ ਜੀ, ਪਾ ਦਈਏ ਜੀ ਸਮਾਨ।
ਓਕੇ, ਸਮਾਨ ਪਾ ਦਿਓ।
ਹਾਂ ਜੀ, ਹਾਂ, ਠੀਕ ਹੈ ਜੀ, ਓਕੇ।
ਲੈ ਵੀ ਮਾਲ ਪਾ ਰਹੇ ਸੀ, ਇਹ ਮਾਲਕ ਨੇ ਜੀ ਬੋਰ ਦੇ, ਜਿਨ੍ਹਾਂ ਨਾਲ ਇੰਟਰੋਡਕਸ਼ਨ ਕਰਾਈ ਹੈ ਤੁਹਾਡੀ। ਲਓ ਜੀ, ਰਹਿ ਗਏ ਸਾਢੇ ਗਿਆਰਾਂ ਪਾਈਪ, ਦਸ ਫੁੱਟ ਦਾ ਪਿਆ, ਜੋੜ ਲਾਤਾ ਜੀ, ਹੁਣ ਛੱਡ ਰਹੇ ਇਹਨੂੰ ਵੀ। ਇਹ ਲੱਗ ਰਹੇ ਨੇ ਜੀ ਰਿਵਟ ਪਾਈਪਾਂ ਤੇ, ਇਹਦੇ ਵਿੱਚ ਬਰਮੀ ਨਾਲ ਸੁਰਾਖ ਮਾਰ ਕੇ ਰਿਵਟ ਲਾਏ ਜਾਂਦੇ ਨੇ, ਇਹਦਾ ਸਪੋਰਟ ਹੋ ਜਾਂਦੀ ਹੈ ਜੀ ਬਹੁਤ। ਲਓ ਜੀ, ਰਹਿ ਗਏ ਜੀ ਢਾਈ ਪੈਪ, ਲੈ ਵੀ ਮੁੰਡਿਆ ਪਾ ਦਈਏ। ਲਓ ਜੀ, ਰਹਿ ਗਿਆ ਜੀ ਦਸ ਫੁੱਟ ਦਾ ਪਾਈਪ, ਇਹ ਵੀ ਪਾ ਦਈਏ ਜੀ ਫਿਰ। ਲਓ ਜੀ, ਦਸ ਫੁੱਟੇ ਦਾ ਵੀ ਜੋੜ ਲਾਤਾ, ਜਿਹੜਾ ਆਪਣੇ ਲਵੇ ਦਸ ਫੁੱਟ ਦਾ ਟੁਕੜਾ ਬਚਿਆ ਸੀ। ਚਾਰ ਸੌ ਤੀਹ ਫੁੱਟ ਮਾਲ ਹੈ ਜੀ ਇਹ, ਚਾਰ ਸੌ ਤੀਹ ਫੁੱਟ ਮਾਲ ਪੈ ਗਿਆ। ਆ ਦੇਖਦੇ ਹਾਂ ਹੁਣ ਕਿੱਥੇ ਜਾ ਕੇ ਰੁਕਦਾ ਇਹ। ਲਓ ਜੀ, ਪੈ ਗਿਆ ਜੀ ਚਾਰ ਸੌ ਤੀਹ, ਆ ਦੋ ਕੁ ਫੁੱਟ ਦਾ ਬਚ ਗਿਆ, ਪੈ ਗਿਆ ਜੀ ਮਾਲ। ਆ ਜੀ ਕੰਪਲੀਟ ਹੋ ਗਿਆ। ਬਾਕੀ ਹੁਣ ਪੱਟਦੇ ਹਾਂ ਜੀ ਪੈਪ ਆਪਾਂ, ਪੈਪ ਪੱਟਦੇ ਹਾਂ। ਦੇਖੋ ਲੋਹੇ ਵਾਲੇ ਆਪਣੇ ਵਾਲੇ, ਇਹਨੂੰ ਵੱਢ ਕੇ। ਲਓ ਜੀ, ਚਾਰ ਸੌ ਤੀਹ ਫੁੱਟ ਮਾਲ ਪੈ ਗਿਆ ਜੀ। ਇੱਧਰ ਖੜੇ ਨੇ ਮਾਲਕ। ਆ ਜੀ ਮਾਲ ਚਾਰ ਸੌ ਤੀਹ ਫੁੱਟ ਪੈ ਗਿਆ ਜੀ, ਠੀਕ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਜੀ।
ਅੱਛਾ, ਚਲੋ ਵਧੀਆ ਜੀ,
ਹਾਂਜੀ, ਬਹੁਤ ਵਧੀਆ ਕੰਮ ਕਰਿਆ ਜੀ,
ਠੀਕ ਹੈ।
ਬਹੁਤ ਘੱਟ ਸਮੇਂ 'ਚ ਕਰਿਆ।
ਅੱਛਾ, ਠੀਕ ਹੈ ਜੀ। ਹਾਂ, ਸਮਾਂ ਤਾਂ ਇੰਨਾ ਕੁ ਲੱਗਦਾ ਜੀ ਆਪਾਂ ਨੂੰ।
ਹਾਂਜੀ ਹਾਂਜੀ
ਹਾਂ, ਪਹਿਲਾਂ ਵੀ ਆਪਾਂ ਵੀਡੀਓ ਪਾਉਂਦੇ ਰਹਿੰਦੇ ਆ ਨਾ ਵੀ।
ਹਾਂਜੀ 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 ਬਹੁਤ ਵਧੀਆ ਕੰਮ ਹੈ।
ਹਾਂ, ਇੰਨਾ ਵੈਸੇ ਦਿਨ ਨਹੀਂ ਦੱਸੇ ਕਦੇ, ਦਿਨ ਤੁਸੀਂ ਦੱਸੇ ਰਹੇ ਅੱਜ ਵੀ ਆਹ ਬਹੁਤ ਸਮਾਂ ਘੱਟ ਲੈਂਦੇ ਨੇ, ਤੇ ਦਿਨ ਨਹੀਂ ਆਪਾਂ ਨੇ ਕਦੇ ਦੱਸਿਆ ਜੀ ਕਦੇ।
ਹਾਂਜੀ ਹਾਂਜੀ,
ਤੇ ਚਲੋ, ਤੁਹਾਨੂੰ ਵੀ ਮਿਲ ਕੇ ਬਹੁਤ ਵਧੀਆ ਲੱਗਾ ਜੀ, ਬਹੁਤ ਵਧੀਆ ਪਰਿਵਾਰ ਮਿਲਿਆ।
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਸੁਭਾਅ ਤੁਹਾਡਾ ਵੀ ਜੀ।
ਠੀਕ ਹੈ ਜੀ। ਆ ਵੀਰ ਜੀ?
ਇਹ ਨਾਲ ਨੇ ਜੀ ਆਪਣੇ, ਇਹ ਵੀ ਮਾਲਕ ਨੇ।
ਅੱਛਾ, ਠੀਕ ਹੈ ਜੀ।
ਅਸਲੀ ਮਾਲਕ ਇਹੀ ਨੇ।
ਠੀਕ ਹੈ ਜੀ। ਹਾਂ, ਚਲੋ ਠੀਕ ਹੈ ਜੀ, ਬਹੁਤ ਧੰਨਵਾਦ।
ਧੰਨਵਾਦ।
ਓਕੇ ਜੀ। ਲਓ ਜੀ, ਪਾਈਏ ਜੀ ਡਿਗਰੀ ਆਪਾਂ, ਕੱਢੀ ਜੀ ਪੈਪ। ਲਓ ਜੀ, ਪਾ ਦੀ ਡਿਗਰੀ ਆਪਾਂ ਨੇ, ਮਾਲ ਖੜਾ ਜੀ ਉਹ ਪਿੱਛੇ। ਪੈਪ ਪੱਟ ਰਹੇ ਜੀ ਹੁਣ ਆਪਾਂ, ਲੱਗਿਆ ਜੀ ਪੈਪ ਪੱਟਣ। ਠੀਕ ਆ ਜੀ, ਮਿਲਦੇ ਆ ਅਗਲੀ ਵੀਡੀਓ 'ਚ। ਠੀਕ ਆ ਜੀ, ਓਕੇ ਬਾਏ।